ਅੱਠ ਸਾਲ ਬਾਅਦ Filmfare ਅਵਾਰਡ ਆ ਰਿਹਾ ਹੈ ਪੰਜਾਬ ਦੇ ਵਿੱਚ। ਜੀ ਹਾਂ, ਇਹ ਅਵਾਰਡ ਬਾਲੀਵੁੱਡ ਦੇ ਵਿੱਚ ਤਾਂ ਕਾਫੀ ਨਾਮੀ ਹੈ ਤੇ ਹੁਣ ਇਸ ਦੀ ਐਂਟਰੀ ਪੰਜਾਬ ਦੇ ਵਿੱਚ ਵੀ ਹੋਣੀ ਹੈ, ਜਿਸ ਦੀ ਖਾਸ ਪ੍ਰੈਸ ਕਾਨਫਰੰਸ ਦੇ ਉੱਤੇ ਪਹੁੰਚੀ ਹੋਈ ਸੀ ਸਰਗੁਣ ਮਹਿਤਾ। ਤੇ ਸਰਗੁਣ ਮਹਿਤਾ ਨੂੰ ਜਦ ਪੁੱਛਿਆ ਗਿਆ ਕਿਸ ਫਿਲਮ ਲਈ ਤੁਹਾਨੂੰ ਮਿਲਣਾ ਚਾਹੀਦਾ ਸੀ Filmfare ਅਵਾਰਡ, ਤਾਂ ਸਰਗੁਣ ਨੇ ਬੇਝਿਜਕ ਹੋ ਕੇ ਆਪਣੀ ਫਿਲਮ ਮੋਹ ਦਾ ਨਾਂ ਲੈ ਲਿੱਤਾ।
ਆਹ ਸਵਾਲ ਦਾ ਜਵਾਬ ਤਾਂ ਤੁਹਾਨੂੰ ਪਤਾ ਹੀ ਆ, but Gore from Moh, yeah, hundred percent. And um not film, not just Filmfare, ਮੇਰੇ ਲਈ ਉਹ ਕਰੈਕਟਰ ਬਹੁਤ ਅਵਾਰਡ ਜਿੱਤ ਚੁੱਕਿਆ ਮੇਰੇ ਦਿਮਾਗ 'ਚ। ਉਹਦੇ ਲਈ ਮੈਨੂੰ ਅਵਾਰਡ, ਕੁਝ ਕਿਰਦਾਰਾਂ ਲਈ ਤੁਹਾਨੂੰ ਅਵਾਰਡ ਦੀ ਜ਼ਰੂਰਤ ਨਹੀਂ ਹੁੰਦੀ, because ਕੁਝ ਕਿਰਦਾਰ ਉਹਦੇ ਤੋਂ ਉੱਤੇ ਹੁੰਦੇ ਆ। ਜਦੋਂ ਉਹ ਆਪਦਾ ਜੀਵਨ ਪੂਰਾ ਜੀ ਲੈਂਦੇ ਨਾ, ਤੁਹਾਨੂੰ ਲੱਗਦਾ ਕਿ ਆਹ ਅਵਾਰਡ ਆ। So I feel that you you are not bound by that one award or any award for that matter, not for that character.
And ਇਸ ਤੋਂ ਬਾਅਦ ਸਰਗੁਣ ਮਹਿਤਾ ਨੇ ਇਹ ਵੀ ਦੱਸਿਆ, ਉਹਨਾਂ ਦੇ ਦਿਲ ਦੇ ਬੇਹੱਦ ਕਰੀਬ ਉਹਨਾਂ ਦੀ ਫਿਲਮ ਸੁਰਖੀ ਬਿੰਦੀ ਵੀ ਰਹੀ ਹੈ।
ਮੈਨੂੰ ਯਾਦ ਨਹੀਂ ਮੈਂ ਪਿਛਲੇ ਪੰਜ ਸਾਲਾਂ 'ਚ ਕਿਹੜੀਆਂ ਫਿਲਮਾਂ ਕੀਤੀਆਂ। ਮੇਬੀ ਸੁਰਖੀ ਬਿੰਦੀ, ਜੇ ਉਸ ਟਾਈਮ ਤੇ ਅ, ਉਸ ਗੈਪ 'ਚ ਅ, ਆਈ ਸੀ, ਸੋ ਸੁਰਖੀ ਬਿੰਦੀ ਡੈਫੀਨਿਟਲੀ।
ਇਸ ਤੋਂ ਇਲਾਵਾ ਕੀ ਕੁਝ ਕਿਹਾ ਸਰਗੁਣ ਮਹਿਤਾ ਨੇ, ਆਓ ਜਾਣਦੇ ਹਾਂ। ਅੱਠ ਸਾਲ ਬਾਅਦ Filmfare ਅਵਾਰਡ ਆ ਰਿਹਾ ਹੈ ਪੰਜਾਬ ਦੇ ਵਿੱਚ। ਜੀ ਹਾਂ, ਇਹ ਅਵਾਰਡ ਬਾਲੀਵੁੱਡ ਦੇ ਵਿੱਚ ਤਾਂ ਕਾਫੀ ਨਾਮੀ ਹੈ ਤੇ ਹੁਣ ਇਸ ਦੀ ਐਂਟਰੀ ਪੰਜਾਬ ਦੇ ਵਿੱਚ ਵੀ ਹੋਣੀ ਹੈ, ਜਿਸ ਦੀ ਖਾਸ ਪ੍ਰੈਸ ਕਾਨਫਰੰਸ ਦੇ ਉੱਤੇ ਪਹੁੰਚੀ ਹੋਈ ਸੀ ਸਰਗੁਣ ਮਹਿਤਾ। ਤੇ ਸਰਗੁਣ ਮਹਿਤਾ ਨੂੰ ਜਦ ਪੁੱਛਿਆ ਗਿਆ ਕਿਸ ਫਿਲਮ ਲਈ ਤੁਹਾਨੂੰ ਮਿਲਣਾ ਚਾਹੀਦਾ ਸੀ Filmfare ਅਵਾਰਡ, ਤਾਂ ਸਰਗੁਣ ਨੇ ਬੇਝਿਜਕ ਹੋ ਕੇ ਆਪਣੀ ਫਿਲਮ ਮੋਹ ਦਾ ਨਾਂ ਲੈ ਲਿੱਤਾ।
ਆਹ ਸਵਾਲ ਦਾ ਜਵਾਬ ਤਾਂ ਤੁਹਾਨੂੰ ਪਤਾ ਹੀ ਆ, but Gore from Moh, yeah, hundred percent. And um not film, not just Filmfare, ਮੇਰੇ ਲਈ ਉਹ ਕਰੈਕਟਰ ਬਹੁਤ ਅਵਾਰਡ ਜਿੱਤ ਚੁੱਕਿਆ ਮੇਰੇ ਦਿਮਾਗ 'ਚ। ਉਹਦੇ ਲਈ ਮੈਨੂੰ ਅਵਾਰਡ, ਕੁਝ ਕਿਰਦਾਰਾਂ ਲਈ ਤੁਹਾਨੂੰ ਅਵਾਰਡ ਦੀ ਜ਼ਰੂਰਤ ਨਹੀਂ ਹੁੰਦੀ, because ਕੁਝ ਕਿਰਦਾਰ ਉਹਦੇ ਤੋਂ ਉੱਤੇ ਹੁੰਦੇ ਆ। ਜਦੋਂ ਉਹ ਆਪਦਾ ਜੀਵਨ ਪੂਰਾ ਜੀ ਲੈਂਦੇ ਨਾ, ਤੁਹਾਨੂੰ ਲੱਗਦਾ ਕਿ ਆਹ ਅਵਾਰਡ ਆ। So I feel that you you are not bound by that one award or any award for that matter, not for that character.
And ਇਸ ਤੋਂ ਬਾਅਦ ਸਰਗੁਣ ਮਹਿਤਾ ਨੇ ਇਹ ਵੀ ਦੱਸਿਆ, ਉਹਨਾਂ ਦੇ ਦਿਲ ਦੇ ਬੇਹੱਦ ਕਰੀਬ ਉਹਨਾਂ ਦੀ ਫਿਲਮ ਸੁਰਖੀ ਬਿੰਦੀ ਵੀ ਰਹੀ ਹੈ।
ਮੈਨੂੰ ਯਾਦ ਨਹੀਂ ਮੈਂ ਪਿਛਲੇ ਪੰਜ ਸਾਲਾਂ 'ਚ ਕਿਹੜੀਆਂ ਫਿਲਮਾਂ ਕੀਤੀਆਂ। ਮੇਬੀ ਸੁਰਖੀ ਬਿੰਦੀ, ਜੇ ਉਸ ਟਾਈਮ ਤੇ ਅ, ਉਸ ਗੈਪ 'ਚ ਅ, ਆਈ ਸੀ, ਸੋ ਸੁਰਖੀ ਬਿੰਦੀ ਡੈਫੀਨਿਟਲੀ।
ਇਸ ਤੋਂ ਇਲਾਵਾ ਕੀ ਕੁਝ ਕਿਹਾ ਸਰਗੁਣ ਮਹਿਤਾ ਨੇ, ਆਓ ਜਾਣਦੇ ਹਾਂ।